ਪਹਿਲੇ ਤਾਂ ਤੁਹਾਨੂੰ ਪਹਿਲੇ ਪ੍ਰਕਾਸ਼ ਗੁਰਪੁਰਬ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ ਵਾਹਿਗੁਰੂ ਜੀ। ਸੋ ਅੱਜ ਫਿਰ ਲੈ ਕੇ ਆਏ ਹਾਂ ਸੋਹਣੀ ਸੋਹਣੀ ਕੁੜੀਆਂ ਦੇ ਰਿਸ਼ਤੇ ਔਰ ਵੈਲ ਸੈਟਲਡ ਇੰਡੀਆ ਔਰ ਫੋਰਨ ਦੇ ਲੜਕਿਆਂ ਦੇ ਰਿਸ਼ਤੇ। ਸੋ ਐਂਡ ਤੱਕ ਬਣੇ ਰਹਿਣਾ ਵਾਹਿਗੁਰੂ ਜੀ, ਸ਼ਾਇਦ ਐਂਡ ਵਾਲੀ ਲੜਕੀ ਦੀ ਪ੍ਰੋਫਾਈਲ ਤੁਹਾਨੂੰ ਪਸੰਦ ਆਵੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਸ਼ਨ ਕੌਰ ਜੀ, ਇੱਥੇ ਪਾਈ ਜਾਂਦੀ ਰਿਸ਼ਤਿਆਂ ਦੀ ਐਡ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਵਾਹਿਗੁਰੂ ਜੀ, ਤਾਂ ਫਿਰ ਦਿੱਤੇ WhatsApp number ਤੇ ਸੰਪਰਕ ਕਰ ਸਕਦੇ ਹੋ ਵਾਹਿਗੁਰੂ ਜੀ। ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ। ਸਾਡੇ ਚੈਨਲ ਤੇ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਵਿੱਚ ਪਾਈ ਜਾਂਦੀ ਹੈ ਔਰ ਤੁਸੀਂ ਵੀ ਘਰ ਬੈਠ ਕੇ ਬਹੁਤ ਹੀ ਆਸਾਨ ਤਰੀਕੇ ਨਾਲ ਆਪਣੇ ਰਿਸ਼ਤੇ ਦੀ ਐਡ ਲਗਵਾ ਕੇ ਆਪਣੇ ਲਈ ਵਧੀਆ ਜੀਵਨ ਸਾਥੀ ਲੱਭ ਸਕਦੇ ਹੋ ਵਾਹਿਗੁਰੂ ਜੀ। ਕਰਨਾ ਕੀ ਹੈ, ਫਿਰ ਕਰੋ WhatsApp। ਔਰ ਵਾਹਿਗੁਰੂ ਜੀ, ਮੇਰੇ ਨਾਲ ਗੱਲ ਕਰਨ ਦਾ ਸਮਾਂ 11 ਤੋਂ 12, ਠੀਕ ਹੈ ਜੀ, ਸਵੇਰ ਦੇ ਟਾਈਮ। ਔਰ ਇਹ ਨਵਾਂ ਫੀਚਰ ਆਇਆ ਹਾਈਪ ਦਾ, ਇਹਨੂੰ ਪ੍ਰੈਸ ਕਰਕੇ ਆਪਣੇ ਪੁਆਇੰਟ ਜ਼ਰੂਰ ਦੇਣਾ ਤਾਂ ਕਿ ਮੈਨੂੰ ਵੀ ਮੋਟੀਵੇਟ ਮਿਲ ਸਕੇ, ਠੀਕ ਹੈ ਜੀ। ਤੁਹਾਡਾ ਇੱਕ ਲਾਈਕ ਮੈਨੂੰ ਮੋਟੀਵੇਟ ਕਰਦਾ ਵਾਹਿਗੁਰੂ ਜੀ। ਔਰ ਵਾਹਿਗੁਰੂ ਜੀ ਤੇ ਰਾਮ ਰਾਮ ਜੀ ਲਿਖਣਾ ਬਿਲਕੁਲ ਵੀ ਨਾ ਭੁੱਲਣਾ, ਕਿਉਂਕਿ ਹਰ ਕੰਮ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਹੁੰਦੀ ਹੈ। ਔਰ ਇਹ ਵੀ ਦੱਸਣਾ, ਔਰ ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਇਹ ਜ਼ਰੂਰ ਦੱਸਣਾ। ਔਰ ਵਾਹਿਗੁਰੂ ਜੀ, ਨੈਕਸਟ ਰਿਸ਼ਤਾ ਮੈਂ ਕਿਸ ਤਰ੍ਹਾਂ ਦਾ ਲੈ ਕੇ ਆਵਾਂ, ਇਹਦੇ ਬਾਰੇ ਵੀ ਜ਼ਰੂਰ ਦੱਸਣਾ ਵਾਹਿਗੁਰੂ ਜੀ, ਠੀਕ ਹੈ ਜੀ। ਚਲੋ ਸ਼ੁਰੂਆਤ ਕਰਦੇ ਹਾਂ ਜੀ ਰਿਸ਼ਤਿਆਂ ਦੀ। ਔਰ ਜਿਹੜੇ ਨਵੇਂ ਹੋ, ਚੈਨਲ ਨੂੰ ਫਟਾਫਟ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ, ਤਾਂ ਕਿ ਜਦੋਂ ਵੀ ਲੇਟੈਸਟ ਵੀਡੀਓ ਆਵੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਤੁਹਾਡੀ ਸਕਰੀਨ ਉੱਤੇ ਆ ਸਕੇ। ਔਰ ਵਾਹਿਗੁਰੂ ਜੀ, ਮੇਰਾ ਇੱਕ ਨੰਬਰ ਹੈ 6280594858। ਇਸ ਤੋਂ ਇਲਾਵਾ ਮੇਰਾ ਹੋਰ ਕੋਈ ਵੀ ਨੰਬਰ ਨਹੀਂ ਹੈ। ਤੁਹਾਨੂੰ ਇਸ ਤੋਂ ਇਲਾਵਾ ਕੋਈ ਮੇਰਾ ਨਾਮ ਲੈ ਕੇ ਕੋਈ ਕਾਲ ਕਰਦਾ ਤਾਂ ਉਹਦੀ ਰਿਸਪੌਂਸੀਬਲ ਮੈਂ ਨਹੀਂ ਹਾਂ ਵਾਹਿਗੁਰੂ ਜੀ, ਕਿਉਂਕਿ ਬਸ ਮੈਂ ਹਮੇਸ਼ਾ ਹਰ ਵੀਡੀਓ 'ਚ ਕਹਿੰਦੀ ਮੇਰਾ ਇੱਕੋ ਹੀ ਨੰਬਰ ਹੈ, ਠੀਕ ਹੈ ਜੀ। ਸੋ ਸਾਡਾ ਕੰਮ ਸਿਰਫ ਐਡ ਦਾ ਵਾਹਿਗੁਰੂ ਜੀ, ਠੀਕ ਹੈ।
ਵਾਹਿਗੁਰੂ ਜੀ, ਰਿਸ਼ਤਾ ਜੀ ਦੁਬਈ ਤੋਂ ਵੈਲ ਸੈਟਲਡ ਰਾਮਗੜ੍ਹੀਆ ਲੜਕੇ ਦਾ ਜੀ, ਨਾਮ ਸਿੰਘ, ਸਿੰਗਲ ਚਾਈਲਡ ਹੈ, ਠੀਕ ਹੈ, ਸੌਰੀ, ਸਿੰਗਲ ਸਨ ਹੈ ਔਰ ਇੱਕ ਸਿਸਟਰ ਹੈ ਜੋ ਮੈਰਿਡ ਹੈ ਜੀ। ਰਾਮਗੜ੍ਹੀਆ ਨੇ ਔਰ 1994 ਦਾ ਜਨਮ, 5 ਫੁੱਟ 10 ਹਾਈਟ ਹੈ, 12ਵੀਂ ਪਾਸ ਨੇ ਔਰ ਪਰਸਨਲ ਡਰਾਈਵਰ ਨੇ UAE ਦੇ ਵਿੱਚ। ਆਮਦਨ ਬਹੁਤ ਵਧੀਆ ਜੀ ਇਹਨਾਂ ਦੀ। ਪਿਤਾ ਜੀ ਰਿਟਾਇਰਡ ਨੇ, ਮਾਤਾ ਜੀ ਹੋਮ ਮੇਕਰ, ਇੱਕ ਸਿਸਟਰ ਜੋ ਮੈਰਿਡ ਹੈ ਜੀ। ਏਰੀਆ ਤਰਨਤਾਰਨ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੀ ਦਾ, ਜੱਟ ਸਿੱਖ ਲੜਕੀ, ਨਾਮ ਕੌਰ, 1992 ਦਾ ਜਨਮ, 5 ਫੁੱਟ 6 ਹਾਈਟ ਹੈ, 6ਵੀਂ ਪਾਸ ਹੈ ਜੀ, ਵੈਸ਼ਨੋ ਪਰਿਵਾਰ ਹੈ, ਡਿਵੋਰਸ ਹੋਇਆ ਇਹਨਾਂ ਦਾ ਤਿੰਨ ਵਾਰ। ਏਰੀਆ ਜੀ ਲੁਧਿਆਣਾ। ਲੜਕਾ ਉਹੀ ਸੰਪਰਕ ਕਰਨ ਜਿਹੜੇ ਮਤਲਬ ਕਿ ਜਿਨ੍ਹਾਂ ਨੂੰ ਕੋਈ ਇਤਰਾਜ਼ ਨਾ ਹੋਵੇ, ਠੀਕ ਹੈ ਜੀ। ਔਰ ਲੜਕਾ ਵਧੀਆ ਹੋਵੇ, ਸਾਊ ਹੋਵੇ, ਨਸ਼ੇ ਤੋਂ ਰਹਿਤ ਹੋਵੇ ਔਰ ਲੁਧਿਆਣੇ ਦੇ ਨੇੜੇ ਵਾਲੇ ਹੀ ਸੰਪਰਕ ਕਰਨ, ਠੀਕ ਹੈ ਜੀ। ਨਾਲ ਪਰਿਵਾਰ ਦਾ ਨੰਬਰ ਹੈ। ਵਾਹਿਗੁਰੂ ਜੀ, ਰਿਸ਼ਤਾ ਜੀ ਕੈਨੇਡਾ ਵਰਕ ਪਰਮਿਟ ਲੜਕੇ ਦਾ ਜੀ, ਨਾਮ ਸਿੰਘ ਵਿਰਦੀ, ਰਾਮਗੜ੍ਹੀਆ ਨੇ, ਅੰਮ੍ਰਿਤਧਾਰੀ ਹੈ ਜੀ ਲੜਕਾ, 1994 ਦਾ ਜਨਮ, 5 ਫੁੱਟ 2 ਹਾਈਟ ਹੈ ਜੀ, ਬੀਟੈਕ ਕੀਤੀ ਹੈ ਇਨ ਸਿਵਲ ਇੰਜੀਨੀਅਰਿੰਗ ਦੇ ਵਿੱਚ ਔਰ ਵਰਕ ਪਰਮਿਟ ਤੇ ਹੈਗੇ ਜੀ ਬਰੈਂਪਟਨ। ਔਰ ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮ ਮੇਕਰ ਨੇ, ਦੋ ਭਰਾ ਨੇ, ਇੱਕ ਮੈਰਿਡ ਹੈ। ਏਰੀਆ ਜੀ ਹੁਸ਼ਿਆਰਪੁਰ। ਲੜਕੀ ਚਾਹੀਦੀ ਜੇਕਰ ਕੈਨੇਡਾ ਹੈਗੀ ਹੈ ਤੇ ਵਰਕ ਪਰਮਿਟ ਤੇ ਵੀ ਹੋਏ, ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ, ਠੀਕ ਹੈ ਜੀ। ਔਰ ਜੇ ਇੰਡੀਆ ਤੋਂ ਹੋਗੀ ਤੇ ਭਾਵੇਂ ਘੱਟ ਪੜ੍ਹੀ ਲਿਖੀ ਤੇ ਖੁਦ ਵੀ ਪੜ੍ਹਾ ਸਕਦੇ ਉਹਨੂੰ, ਔਰ ਜੇ ਗਰੀਬ ਪਰਿਵਾਰ ਤੋਂ ਵੀ ਸੰਪਰਕ ਕਰ ਸਕਦੇ। ਵਾਹਿਗੁਰੂ ਜੀ, ਮਤਲਬ ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ, ਜੋ ਇਹਨਾਂ ਦੇ ਨਾਲ ਰਲ ਮਿਲ ਕੇ ਇਹਨਾਂ ਦੀ ਫੈਮਿਲੀ ਨਾਲ ਰਹਿ ਸਕੇ, ਠੀਕ ਹੈ ਜੀ, ਮਾਤਾ ਜੀ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਮਨੀਲਾ ਫਿਲੀਪੀਨ ਗਿਆ ਹੋਇਆ ਜੀ ਲੜਕਾ, ਬਾਹਰ ਹੈ ਜੀ, NRI ਹੈ, ਨਾਮ ਸਿੰਘ ਕੁਲਾਰ, ਜੱਟ ਸਿੱਖ ਨੇ, 30 ਸਾਲ ਦੀ ਉਮਰ, 5 ਫੁੱਟ 11 ਹਾਈਟ ਹੈ ਜੀ, ਪੜ੍ਹਾਈ ਇਹਨਾਂ ਨੇ 12ਵੀਂ ਪਾਸ ਹੈ, ਇਹਨੇ 4 ਕਿੱਲੇ ਜ਼ਮੀਨ ਹੈ। ਇੱਕ ਭਰਾ ਵਿਆਹਿਆ ਹੋਇਆ ਜੀ, ਉਹ ਵੀ ਫੋਰਨ 'ਚ ਹੈ, ਏਰੀਆ ਜੀ ਜਲੰਧਰ। ਲੜਕੀ ਚਾਹੀਦੀ ਹੈ ਘਰੇਲੂ ਹੋਵੇ, ਪੜ੍ਹੀ ਲਿਖੀ ਹੋਵੇ, ਕੋਈ ਮੰਗ ਨਹੀਂ ਹੈ ਜੀ ਇਹਨਾਂ ਦੀ। ਜਲੰਧਰ ਔਰ ਕਪੂਰਥਲੇ ਵਾਲਿਆਂ ਨੂੰ ਪਹਿਲ ਹੈ ਜੀ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ, ਲੜਕੀ ਦਾ ਰਿਸ਼ਤਾ ਹੈ ਜੀ, ਘਰੇਲੂ ਖਾਨਦਾਨੀ ਲੜਕੀ, ਨਾਮ ਕੌਰ, ਸੋਹਣੀ ਸੁਨੱਖੀ ਹੈ ਜੀ, ਪੜ੍ਹਾਈ 12ਵੀਂ ਪਾਸ ਹੈ, 1988 ਦਾ ਜਨਮ, ਕਾਸਟ ਹੈ ਜੀ ਮਜ਼੍ਹਬੀ ਸਿੱਖ, ਪਿਤਾ ਜੀ ਰਿਟਾਇਰਡ ਨੇ, ਮਾਤਾ ਜੀ ਹੋਮ ਮੇਕਰ ਨੇ, ਦੋ ਭਰਾ, ਸੌਰੀ, ਦੋ ਭੈਣਾਂ, ਇੱਕ ਮੈਰਿਡ ਹੈ ਜੀ, ਇੱਕ ਦੀ ਅੰਗੇਜਮੈਂਟ ਹੋਈ ਪਈ ਹੈ, ਇੱਕ ਭਰਾ ਹੈ ਜੀ ਜੋ ਫੋਟੋਗ੍ਰਾਫਰ ਹੈ, ਏਰੀਆ ਫਤਿਹਗੜ੍ਹ ਸਾਹਿਬ। ਲੜਕਾ ਚਾਹੀਦਾ, ਫਤਿਹਗੜ੍ਹ ਵਾਲਿਆਂ ਨੂੰ ਪਹਿਲ ਹੈ ਜੀ, ਔਰ ਵਧੀਆ ਹੋਵੇ, ਵਧੀਆ ਕੰਮਕਾਜ ਕਰਦਾ ਹੋਵੇ, ਇਹਨਾਂ ਨੂੰ ਕੋਈ ਕਾਸਟ ਇਸ਼ੂ ਵੀ ਨਹੀਂ ਹੈਗਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ।
ਵਾਹਿਗੁਰੂ ਜੀ, ਰਿਸ਼ਤਾ ਜੀ ਗੁਰਸਿੱਖ ਪਰਿਵਾਰ ਤੋਂ ਲੜਕੇ ਦਾ ਜੀ, ਰਾਮਗੜ੍ਹੀਆ ਕਾਸਟ ਹੈ ਜੀ ਲੜਕੇ ਦੀ ਔਰ ਨਾਮ ਸਿੰਘ ਧੀਮਾਨ ਨੇ, 1997 ਦਾ ਜਨਮ, 5 ਫੁੱਟ 8 ਹਾਈਟ ਹੈ, 12ਵੀਂ ਪਾਸ ਨੇ। ਇਹਨਾਂ ਦਾ ਆਪਣਾ ਕੰਮ ਹੈ ਜੀ ਆਟੋਮੋਬਾਈਲ ਦਾ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਦੋ ਭਰਾ ਅਨਮੈਰਿਡ ਨੇ, ਏਰੀਆ ਧੂਰੀ। ਲੜਕੀ ਚਾਹੀਦੀ ਹੈ ਗੁਰਸਿੱਖ ਪਰਿਵਾਰ ਤੋਂ ਹੋਵੇ, ਕੋਈ ਮੰਗ ਨਹੀਂ, ਬੇਸ਼ੱਕ ਗਰੀਬ ਪਰਿਵਾਰ ਤੋਂ ਵੀ ਹੈ ਤਾਂ ਵੀ ਤੁਸੀਂ ਨਾਲ ਸੰਪਰਕ ਕਰ ਸਕਦੇ ਹੋ ਜੀ। ਜੇ ਲੜਕੀ ਨੇ ਅੰਮ੍ਰਿਤ ਨਹੀਂ ਛਕਿਆ ਤੇ ਬਾਅਦ 'ਚ ਵੀ ਛਕ ਸਕਦੀ ਹੈ, ਠੀਕ ਹੈ ਜੀ। ਸੋ ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ, ਨਾਲ ਨੰਬਰ ਹੈ ਜੀ ਪਰਿਵਾਰ ਦਾ।
ਵਾਹਿਗੁਰੂ ਜੀ, ਰਿਸ਼ਤਾ ਜੀ ਬਿਜ਼ਨਸਮੈਨ ਮੰਗਲੀਕ ਲੜਕੇ ਦਾ ਜੀ, ਨਾਮ ਹਾਈਡ ਰੱਖਿਆ ਗਿਆ ਜੀ, ਪੁਰੀ ਹੈ ਕਾਸਟ, 1991 ਦਾ ਜਨਮ, 5 ਫੁੱਟ 9 ਹਾਈਟ ਹੈ ਜੀ। ਇਹਨਾਂ ਦਾ ਆਪਣਾ ਬਿਜ਼ਨਸ ਹੈ, ਕਰਿਆਨਾ ਸ਼ਾਪ ਹੈ, ਪਿਤਾ ਜੀ ਵੀ ਬਿਜ਼ਨਸਮੈਨ ਨੇ, ਮਾਤਾ ਜੀ ਹੋਮਮੇਕਰ ਨੇ, ਇੱਕ ਭਰਾ ਤੇ ਭੈਣ ਦੋਨੋਂ ਮੈਰਿਡ ਹੈ ਜੀ। ਏਰੀਆ ਜੀ ਦਸੂਹਾ ਹੁਸ਼ਿਆਰਪੁਰ। ਲੜਕੀ ਚਾਹੀਦੀ ਜੋ ਵਧੀਆ ਹੋਵੇ, ਸਿਰਫ ਜਨਰਲ ਕਾਸਟ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ ਜੀ, ਇਹਨਾਂ ਦੀ ਕੋਈ ਮੰਗ ਨਹੀਂ ਹੈ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਰਾਮਗੜ੍ਹੀਆ ਲੜਕੇ ਦਾ, ਲੜਕਾ ਸੈਟਲ ਹੈ ਜੀ, ਨਾਮ ਸਿੰਘ ਹੈ ਜੀ, ਮਠਾਰੂ ਹੈਗੀ ਹੈ ਇਹਨਾਂ ਦੀ ਗੋਤ ਔਰ 1986 ਦਾ ਜਨਮ, 5 ਫੁੱਟ 5 ਹਾਈਟ ਹੈ, 12ਵੀਂ ਪਾਸ ਨੇ। ਇਹਨਾਂ ਦੀ ਆਪਣੀ ਇਲੈਕਟ੍ਰੀਕਲ ਦੀ ਸ਼ਾਪ ਹੈ ਜੀ, ਪਿਤਾ ਜੀ ਸਰਵਿਸ ਕਰਦੇ ਨੇ, ਮਾਤਾ ਜੀ ਹੋਮਮੇਕਰ ਨੇ, ਦੋ ਭਰਾ ਤੇ ਦੋ ਭੈਣਾਂ ਸਭ ਮੈਰਿਡ ਨੇ, ਠੀਕ ਹੈ। ਏਰੀਆ ਜੀ ਬਟਾਲਾ ਇਹਨਾਂ ਦਾ। ਲੜਕੀ ਚਾਹੀਦੀ ਹੈ ਸਿੰਪਲ ਲੜਕੀ ਹੋਵੇ, ਨੋ ਡਿਮਾਂਡ, ਸਿੰਪਲ ਮੈਰਿਜ, ਚੁੰਨੀ ਚੜਾਵਾ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਲੜਕੇ ਦਾ ਜੀ, ਪ੍ਰਜਾਪਤ ਘੁਮਿਆਰ ਨੇ ਔਰ ਨਾਮ ਹੈ ਜੀ ਸਿੰਘ, ਡਿਵੋਰਸ ਹੋਇਆ ਜੀ ਇਹਨਾਂ ਦਾ, 1986 ਦਾ ਜਨਮ ਹੈ, 5 ਫੁੱਟ 10 ਬੱਚੇ ਦੀ ਹਾਈਟ ਹੈ ਜੀ, MBA ਕੀਤੀ ਹੋਈ ਹੈ, ਪ੍ਰਾਈਵੇਟ ਨੌਕਰੀ ਕਰਦੇ ਪਏ। ਪਿਤਾ ਜੀ ਨਹੀਂ ਹਨ, ਮਾਤਾ ਜੀ ਸਰਕਾਰੀ ਰਿਟਾਇਰਡ ਨੇ। ਇੱਕ ਭੈਣ ਹੈ ਜੋ ਮੈਰਿਡ ਹੈ ਕੈਨੇਡਾ ਦੇ ਵਿੱਚ, ਏਰੀਆ ਜੀ ਅੰਮ੍ਰਿਤਸਰ। ਲੜਕੀ ਚਾਹੀਦੀ ਵੈਲ ਮੈਨਰਡ ਹੋਵੇ ਔਰ ਸਿੰਪਲ ਮੈਰਿਜ, ਨੋ ਡਿਮਾਂਡ। ਤੁਸੀਂ ਨਾ ਜ਼ਰੂਰ ਸੰਪਰਕ ਕਰਨਾ ਜੀ।
ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੀ ਦਾ, ਨਾਮ ਕੌਰ, ਗੋਤ ਗੁਰੂ ਹੈ ਜੀ, 1994 ਦਾ ਜਨਮ, 5 ਫੁੱਟ ਹਾਈਟ ਹੈ, ਪੜ੍ਹਾਈ ਇਹਨਾਂ ਦੀ PGDCA plus MSc IT ਕੀਤੀ, ਡਬਲ MA plus BEd ਕੀਤੀ, ਏਰੀਆ ਜੀ ਸੰਗਰੂਰ। ਲੜਕਾ ਚਾਹੀਦਾ ਜੋ ਵਧੀਆ ਹੋਵੇ, ਵੈਸ਼ਨੋ ਹੋਵੇ, ਸਰਕਾਰੀ ਨੌਕਰੀ ਕਰਦਾ ਹੋਵੇ ਜਾਂ ਫਿਰ ਆਪਣਾ ਕਾਰੋਬਾਰ ਕਰਦਾ ਹੋਵੇ। ਮਾਲਵਾ ਏਰੀਆ ਨੂੰ ਪਹਿਲ ਹੈ ਜੀ, ਸਿਰਫ ਰਵਿਦਾਸੀਆ ਸਿੱਖ ਫੈਮਿਲੀ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ।
ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੇ ਦਾ, ਰਾਮਗੜ੍ਹੀਆ ਲੜਕਾ, ਬਹੁਤ ਵਧੀਆ ਕਾਰੋਬਾਰ ਹੈ ਜੀ ਇਹਨਾਂ ਦਾ। ਨਾਮ ਹੈ ਜੀ ਸਿੰਘ, 1990 ਦਾ ਜਨਮ, 5 ਫੁੱਟ 7 ਹਾਈਟ ਹੈ, 10ਵੀਂ ਪਾਸ ਹੈ ਜੀ। ਇਹਨਾਂ ਦਾ ਆਪਣਾ ਵੁਡਨ ਵਰਕ ਬਹੁਤ ਵਧੀਆ ਹੈਗਾ ਜੀ ਔਰ ਵਧੀਆ ਆਮਦਨ ਹੈਗੀ ਹੈ। ਔਰ ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭਰਾ ਅਨਮੈਰਿਡ, ਇੱਕ ਭੈਣ ਮੈਰਿਡ ਹੈ ਜੀ। ਏਰੀਆ ਜੀ ਫਰੀਦਕੋਟ, ਪਿੰਡ ਕਨੀਆਂ ਵਾਲਾ, ਠੀਕ ਹੈ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ, ਨੋ ਡਿਮਾਂਡ, ਚੁੰਨੀ ਚੜਾਵਾ। ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਰੀ ਵੈਲ ਸੈਟਲਡ ਹਿੰਦੂ ਖੱਤਰੀ ਲੜਕੇ ਦਾ ਜੀ, ਕਾਸਟ ਹੈ ਜੀ ਭੱਟਾ, ਜਨਮ 1996, 5 ਫੁੱਟ 4 ਹਾਈਟ ਹੈ, 12ਵੀਂ ਪਾਸ। ਕੰਮ ਹੈ ਜੀ ਇਹਨਾਂ ਦਾ ਬੇਕਰੀ ਕੈਫੇ ਹੈ ਔਰ ਮੈਰਿਜ ਪੈਲੇਸ ਦਾ ਵੀ ਕੰਮ ਹੈ ਜੀ, ਟੈਂਟ ਹਾਊਸ ਹੈ, ਕੈਟਰਿੰਗ ਸਰਵਿਸਿਜ਼ ਹੈ, ਐਗਰੀਕਲਚਰ ਲੈਂਡ ਵੀ ਹੈ ਇਹਨਾਂ ਕੋਲ ਔਰ ਅਦਰ ਪ੍ਰਾਪਰਟੀਜ਼ ਵੀ ਹੈ। ਏਰੀਆ ਜੀ ਅਮਲੋਹ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਲੜਕੇ ਦਾ ਜੀ, ਵੈਸ਼ਨੋ ਪਰਿਵਾਰ ਹੈ, ਨਾਮ ਸਿੰਘ ਜੱਸੜ ਗੋਤ ਹੈ ਜੀ, 2002 ਦਾ ਜਨਮ, ਰਵਿਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ, 5 ਫੁੱਟ 6 ਹਾਈਟ ਹੈ ਜੀ। ਸਟੱਡੀ ਇਹਨਾਂ ਨੇ 10ਵੀਂ ਪਾਸ ਨੇ, ਠੀਕ ਹੈ ਜੀ। ਕੰਮ ਕਰਦੇ ਪਏ ਜੀ ਬਿਲਡਿੰਗ ਦਾ, ਵਧੀਆ ਆਮਦਨ ਹੈ ਜੀ। ਪਿਤਾ ਜੀ ਸਰਕਾਰੀ ਨੌਕਰੀ ਕਰਦੇ ਨੇ, ਇੱਕ ਭੈਣ ਤੇ ਇੱਕ ਭਰਾ। ਏਰੀਆ ਜੀ ਲੁਧਿਆਣਾ। ਔਰ ਲੜਕੀ ਚਾਹੀਦੀ ਹੈ ਵਧੀਆ ਸੁਭਾਅ ਦੀ ਹੋਵੇ, ਲੜਕੀ ਸਿਲਾਈ ਦਾ ਕੰਮ ਜਾਣਦੀ ਹੋਵੇ, 10ਵੀਂ ਜਾਂ ਫਿਰ 12ਵੀਂ ਪਾਸ ਹੋਵੇ। ਇਹਨਾਂ ਦੀ ਕੋਈ ਮੰਗ ਵੀ ਨਹੀਂ ਹੈ, ਠੀਕ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਜੱਟ ਸਿੱਖ ਲੜਕੀ ਦਾ, ਨਾਮ ਕੌਰ ਚਾਹਲ ਹੈ ਜੀ, ਕੱਦ 5 ਫੁੱਟ 3 ਇੰਚ ਔਰ ਉਮਰ 46 ਸਾਲ ਹੈ। ਪੜ੍ਹਾਈ ਇਹਨਾਂ ਨੇ BA diploma ਕੀਤਾ ਇਨ ਨਰਸਿੰਗ। ਏਰੀਆ ਜੀ ਬਰਨਾਲਾ। ਔਰ ਲੜਕਾ ਚਾਹੀਦਾ ਜੋ ਵਧੀਆ ਹੋਵੇ, ਵੈਸ਼ਨੋ ਹੋਵੇ, ਲੜਕੇ ਦੇ ਕੋਲ ਮਿਨੀਮਮ 6 ਤੋਂ 7 ਕਿੱਲੇ ਜ਼ਮੀਨ ਹੋਵੇ। NRI ਵੀ ਸੰਪਰਕ ਕਰ ਸਕਦੇ ਹੋ ਔਰ ਇੰਡੀਆ ਵਾਲੇ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਆ। ਨਾਲ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।